ਮੇਰਾ ਨਾਮ ਸੁਰਿੰਦਰ ਕੁਮਾਰ ਹੈ ਜੀ।
ਕੀ ਗੱਲ ਹੋਈ ਹੈ?
ਸਰ ਜੀ, ਮੈਂ ਈ-ਰਿਕਸ਼ਾ ਲੈ ਕੇ ਜਾਣ ਡਿਆ ਸੀ, ਤਿੰਨ ਪੈਪਾਂ ਲੱਦੀ ਦੀਆਂ ਸੀ ਤੇ ਇਹਨਾਂ ਨੇ ਮੈਨੂੰ ਸਾਈਡ ਤੇ ਰੋਕ ਲਿਆ। ਇਹਨਾਂ ਕਹਿੰਦੇ ਗੱਡੀ ਸਾਈਡ ਤੇ ਲਾਓ, ਤੇਰਾ 20,000 ਰੁਪਏ ਦਾ ਜਿਹੜਾ ਚਲਾਨ ਆ ਉਹ ਕਟੋਏਗਾ।
20,000 ਰੁਪਏ ਦਾ ਚਲਾਨ ਕਟਾਇਆ ਜੀ?
ਹਾਂਜੀ, ਕਟੋਏਗਾ।
ਕੀ ਕਹਿ ਕੇ ਕਟਾਇਆ ਜੀ?
ਤੇ ਮੈਂ ਕਿਹਾ ਸਰ ਜੀ, ਇਹ ਮੈਂ ਕਿੱਥੋਂ ਦੇਣੇ ਆ ਪੈਸੇ?
ਹਾਂ।
ਕਹਿੰਦੇ ਹੁਣ ਉਹ ਉੱਪਰ ਜਾ ਕੇ ਪਤਾ ਲੱਗੇਗਾ ਜੀ, ਇਸ ਤਰ੍ਹਾਂ ਇਸ ਤਰ੍ਹਾਂ ਕੋਈ।
ਉੱਪਰ ਜਾ ਕੇ ਪਤਾ ਲੱਗੇਗਾ?
ਹਾਂ,
ਤਾਂ ਮੌਕੇ ਤੇ ਕੱਟਤਾ ਜੀ?
ਹਾਂਜੀ।
ਮੌਕੇ ਤੇ ਕੱਟਤਾ?
ਮੌਕੇ ਤੇ ਉਸੇ ਵੇਲੇ ਕੱਟਦਾ ਕਿ ਕੋਈ ਗੱਲ ਨਹੀਂ ਹੋਈ, ਕੋਈ ਬਾਤ ਨਹੀਂ ਹੋਈ, ਕੋਈ ਕੁਛ ਨਹੀਂ ਹੋਇਆ।
ਹੈਗੇ ਪੈਸੇ?
ਉਸੇ ਵੇਲੇ ਉਹਨੇ ਪੈਸੇ ਮਤਲਬ ਕਿ।
ਪੈਸੇ ਹੈਗੇ ਦੇਣ ਨੂੰ?
ਅਰੇ ਮੈਂ ਕਿੱਥੋਂ ਦੇਣੇ ਪੈਸੇ? 20,000 ਰੁਪਇਆ ਤੇ ਮੇਰੇ ਕੋਲ ਕਦੀ ਹੋਇਆ ਹੀ ਨਹੀਂ ਕਦੀ, ਤੇ ਪੈਸੇ ਤੇ ਮੈਂ ਕਿੱਥੋਂ ਦੇਣੇ ਪੈਸੇ?
ਕੀ ਕਰਦੇ ਹੋ? ਉਹ ਕਿੱਥੇ ਰਹਿੰਦੇ ਹੋ?
ਸਾਡੀ ਆਪਣਾ ਰੋਡ ਤੇ।
ਆਪਣਾ ਹੀ ਘਰ ਹੈ ਕਿ ਜਾਂ ਕਿੱਦਾਂ ਆ?
ਨਹੀਂ, ਕਿਰਾਏ ਤੇ ਦੇਈਦਾ, 3000 ਰੁਪਇਆ ਕਿਰਾਇਆ ਦੇਈਦਾ, 300 ਰੁਪਇਆ ਉਹਦਾ ਗੱਡੀ ਦਾ ਦੇਈਦਾ। ਤਿੰਨ ਬੱਚੇ ਆ ਮੇਰੇ, ਦੋ ਗੁੱਡੀਆਂ ਵਾ ਤੇ ਇੱਕ ਮੁੰਡਾ।
ਚੱਲਦਾ ਹੁਣ?
ਕਿੱਦਾਂ ਕਰੋ, ਕਿੱਦਾਂ ਤਾਰੋਗੇ ਪੈਸੇ ਹੁਣ?
ਮੇਰੇ ਗੁਜ਼ਾਰਾ।
ਪੈਸੇ ਕਿੱਦਾਂ ਤਾਰੋਗੇ?
ਸਰ ਜੀ, ਹੁਣ ਮੈਂ ਲੁਹਾਂਡੇ ਚੁੱਕਾਂਗਾ, ਮਜ਼ਦੂਰੀ ਕਰਾਂਗਾ ਤੇ ਇੱਟਾਂ ਉੱਤੇ ਚੜਾਵਾਂਗਾ ਤੇ ਉਹਨਾਂ ਕੋਲ ਕੋਈ ਪੈਸੇ ਜਿਹੜੇ ਚਾਰ ਮਿਲਣਗੇ ਉਹ ਜੋੜਾਂਗਾ, ਉਹ ਜੋੜ ਕੇ ਇਕੱਠੇ ਕਰਕੇ ਤੇ ਫਿਰ ਮੈਂ ਇਹਨਾਂ ਨੂੰ ਦਵਾਂਗਾ, ਭਾਜੀ ਇਹ ਲਓ ਫੜੋ ਆਪਣੀ।
ਈ-ਰਿਕਸ਼ਾ ਤੁਹਾਡਾ ਸੀ?
ਈ-ਰਿਕਸ਼ਾ ਕਿਰਾਏ ਤੇ ਹੀ।
ਕਿੰਨਾ ਕਿਰਾਇਆ ਉਹਦਾ?
300 ਰੁਪਇਆ ਕਿਰਾਇਆ।
ਹੁਣ ਉਹਦਾ ਕਿਰਾਇਆ ਕਿੱਦਾਂ ਦੋਗੇ?
ਉਹਦਾ ਕਿਰਾਇਆ ਫੜ ਫੜ ਕੇ ਦੇਵਾਂਗੇ ਕਿਸੇ ਕੋਲ ਜਾਂ ਇਹਨਾਂ ਕੋਲ ਲੈ ਲਾਂਗੇ।
ਲੱਗਦਾ ਕਿ ਛਡਾਇਆ ਜਾਏਗਾ, ਛੁੱਟ ਹੋ ਜਾਏਗਾ?
ਨਹੀਂ, ਮੇਰੇ ਕੋਲ ਉਮੀਦ ਨਹੀਂ ਹੈਗੀ ਮੇਰੇ ਕੋਲ ਛੁਡਵਾਏਗਾ। ਮੈਂ ਪੈਸੇ ਨਹੀਂ ਦੇ ਸਕਦਾ।
ਕੀ ਮੰਗ ਕਰਦਾ ਆ?
ਸਰ ਜੀ, ਮੇਰੀ ਹੱਥ ਜੋੜ ਕੇ ਇਹੀ ਬੇਨਤੀ ਹੈ ਵੀ ਮੇਰਾ ਰਿਕਸ਼ਾ ਛੁਡਾਇਆ ਜਾਏ ਤੇ ਮੇਰਾ ਘੱਟ ਚਲਾਨ ਕੀਤਾ ਜਾਏ ਤੇ ਇਹਨਾਂ
ਕੱਲ ਤੁਹਾਡੀਆਂ ਪਾਈਪਾਂ ਹੀ ਉਹ?
ਹਾਂਜੀ ਹਾਂਜੀ ਮਹਾਰਾਜ, ਪਾਈਪਾਂ ਅਸੀਂ ਭੇਜੀਆਂ ਸੀ। ਉਹ ਕਸਟਮਰ ਨੇ ਇੱਕ ਰਿਕਸ਼ਾ ਕੀਤਾ ਤੇ ਪਾਈਪਾਂ ਭੇਜਦੀਆਂ ਆਪਾਂ।
ਹਾਂਜੀ।
ਤੇ ਦੱਸੋ ਸਾਡਾ ਇਹਦੇ ਚ ਕੀ ਕਸੂਰ ਆ?
ਕਿੰਨਾ weight ਹੋਏਗਾ ਪਾਈਪਾਂ ਦਾ?
ਪਾਈਪਾਂ ਦਾ ਜੀ, ਤਿੰਨ ਪਾਈਪਾਂ ਦਾ weight ਲਾ ਲਓ ਜੀ, ਵੱਧ ਤੋਂ ਵੱਧ 15-16 ਕਿਲੋ weight ਸੀ ਪਾਈਪਾਂ ਦਾ। ਤੇ ਪਾਈਪਾਂ ਦੱਸੋ, ਅੱਜ ਕੱਲ੍ਹ ਦੂਜੇ ਰਿਕਸ਼ੇ ਬੰਦ ਹੋ ਗਏ ਦੇ ਆ ਤੇ ਕਸਟਮਰ ਨੇ ਕਾਹਤੇ ਪਾਈਪ ਖੜਨੀ ਆ?
ਕਿੰਨਾ ਕਿਰਾਇਆ ਦਿੰਦੇ ਜੀ?
ਉਹ ਕਿਰਾਇਆ, ਉਹ ਦੂਰ ਜਾਣਾ ਸੀ ਤਾਂ ਉਹਨੇ ਵਿਚਾਰੇ ਨੇ ਸਾਰੇ 300 ਰੁਪਇਆ ਕਿਰਾਇਆ, ਉਹ ਅਸੀਂ 300 ਰੁਪਇਆ ਕਿਰਾਇਆ ਲੈਂਦੇ ਹਾਂ ਕੋਈ ਰਿਕਸ਼ੇ ਦਾ।
ਹਾਂ ਹਾਂ।
ਬੰਦੇ ਤੋਂ ਕਿਰਾਏ ਤੇ ਲਿਆ ਉਹਨੇ 300 ਰੁਪਇਆ ਕਿਰਾਏ ਤੇ।
ਹਾਂ।
ਤੇ ਉਹਦਾ ਵਿਚਾਰੇ ਗਰੀਬ ਬੰਦੇ ਦਾ ਕੀ ਕਸੂਰ ਆ ਤੇ ਸਾਡਾ ਕੀ ਕਸੂਰ ਆ?
ਉਹ 20,000 ਰੁਪਇਆ ਸਰ ਚਲਾਨ ਕੱਟਿਆ।
20,000 ਰੁਪਇਆ ਯਾਰ ਤੁਸੀਂ ਚਲਾਨ ਕੀਤਾ, ਕਿਸ ਗੱਲ ਦਾ ਕੀਤਾ ਦੱਸੋ? ਗਰੀਬ ਬੰਦਾ ਕਿੱਥੋਂ ਦਊਗਾ?
ਹਾਂ।
ਉਹ ਤੇ ਮਰ ਜਾਏਗਾ ਵਿਚਾਰਾ, ਸਾਰੀ ਉਮਰ ਪੈਸੇ ਕਮਾਉਂਦਾ ਹੀ। ਉਹ ਸਾਮਾਨ 200-400 ਰੁਪਏ ਦਾ ਬਣਦਾ ਵਾ ਤੇ ਉਹ 20,000 ਦੇਣ ਦੀ ਪੋਜੀਸ਼ਨ ਜੀ, ਤੁਸੀਂ ਰਿਕਸ਼ਾ ਫੜ ਕੇ ਉਹਦਾ ਅੰਦਰ ਲਾਤਾ ਵਾ। ਉਹ ਦਿਹਾੜੀ ਵੀ ਅੱਜ ਵਿਚਾਰਾ ਭੁੱਖਾ ਮਰਨ ਡਿਆ ਵਾ।
ਹਾਂ।
ਇੱਕ ਪਾਈਪ ਜਾਂ ਦੋ ਪਾਈਪਾਂ ਜਾਂ ਚਾਰ ਪਾਈਪਾਂ ਲੈਂਦਾ, ਦੱਸੋ ਤੁਸੀਂ ਕਹਿੰਦੇ ਤੇ ਅਸੀਂ ਭੇਜੀ ਪਾਈਪਾਂ। ਇਹ ਦੂਜੇ ਰਿਕਸ਼ੇ ਬੰਦ ਹੋ ਗਏ ਦੇ ਨੇ, ਹੁਣ ਆ ਜਾ ਕੇ ਤੇ ਰਿਕਸ਼ੇ ਤੇ ਸਮਾਨ ਜਾਣਾ ਈ ਰਿਕਸ਼ੇ ਤੇ। ਦੱਸੋ, ਦੋ ਪਾਈਪਾਂ ਗਾਹਕ ਚੁੱਕ ਕੇ ਖੜੇਗਾ?
ਨਹੀਂ, ਤੁਸੀਂ ਟਰੱਕ ਭੇਜ ਸਕਦੇ ਹੋ ਜੀ ਤਿੰਨ ਤਿੰਨ ਪਾਈਪਾਂ ਵਾਸਤੇ?
ਜਾਂ ਦੱਸੋ ਤੁਸੀਂ ਟਰੱਕ ਭੇਜੋ 20 ਫੁੱਟਾ, ਈ-ਰਿਕਸ਼ਾ ਜਿਹੜਾ ਛੋਟਾ ਹਾਥੀ ਹੁੰਦਾ, ਉਹਦੇ ਵੀ ਬਾਹਰ ਆਉਂਦੀਆਂ, ਉਹਦੇ ਵਿੱਚ ਵੀ 10-12 ਫੁੱਟ ਪਾਈਪ ਹੁੰਦੀ ਆ, ਬਾਕੀ ਉਹਦੇ 'ਚ ਵੀ ਬਾਹਰ ਹੁੰਦੀ ਜੇ। ਦੱਸੋ ਤੁਸੀਂ ਵੀ ਸ਼ਹਿਰ ਦੇ ਵਿੱਚ ਪਾਈਪਾਂ ਅਸੀਂ ਭੇਜਣੀ ਹੈ, ਦੱਸੋ ਕਾਹਤੇ ਭੇਜੀਏ?
ਉਹ ਗਰੀਬ ਬੰਦੇ ਨਾਲ ਧੱਕਾ ਹੋਇਆ ਜੀ।
ਬਿਲਕੁਲ, ਬਹੁਤ ਵੱਡਾ ਧੱਕਾ ਹੋਇਆ ਜੀ ਗਰੀਬ ਬੰਦਿਆਂ ਨਾਲ। 20,000 ਰੁਪਏ ਤੁਸੀਂ ਪਾਤਾ ਵਾ, ਇਹ ਕਿਸ ਗੱਲ ਦਾ ਪਾਇਆ ਦੱਸਿਓ ਜੀ ਜਰਾ, ਕਿਸ ਗੱਲ ਦਾ ਪਾਇਆ ਜੇ?
ਕੀ ਮੰਗ ਕਰਦੇ ਹੋ ਤੁਸੀਂ?
ਮੰਗ ਇਹੋ ਕਰਨੇ ਆ ਕਿ ਜਿਨ੍ਹਾਂ ਨੇ ਚਲਾਨ ਕੀਤਾ ਵਾ, ਉਹ ਫੌਰੀ ਤੌਰ ਤੇ ਉਹਦਾ ਚਲਾਨ ਮਾਫ ਕਰਨ ਤੇ ਉਹਦਾ ਈ-ਰਿਕਸ਼ਾ ਉਹਦਾ ਵਾਪਸ ਕਰਨ, ਤੇ ਆਇੰਦਾ ਹੋਰ ਵੀ ਕਿਸੇ ਰਿਕਸ਼ੇ ਵਾਲੇ ਨੂੰ ਇਦਾਂ ਨਾ ਕਰਨ, ਕਿਉਂਕਿ ਉਹਨਾਂ ਨੇ ਤੁਹਾਡੇ ਸਿਰ ਤੇ ਚੜ੍ਹ ਕੇ ਮਰ ਜਾਣਾ ਜੀ ਉਹਨਾਂ ਨੇ।
ਇਹ ਤੇ ਬੜੀ ਵੱਡੀ ਇੱਕ ਸ਼ਰਮ ਦੀ ਗੱਲ ਆ ਕਿ ਇੱਕ ਈ-ਰਿਕਸ਼ੇ ਵਾਲਾ ਜਿਹੜਾ ਗਰੀਬ ਬੰਦਾ, ਮਜ਼ਦੂਰ ਬੰਦਾ, ਉਸ ਦਾ ਜਿਹੜਾ 20,000 ਰੁਪਏ ਦਾ ਚਲਾਨ ਕੱਟਿਆ। ਠੀਕ ਆ, ਇਹ ਉਹਨਾਂ ਦਾ ਚਲਾਨ ਕਿਉਂ ਨਹੀਂ ਕੱਟਦੇ ਹੈਗੇ ਕਿ ਜਿਹੜੇ ਐਡੇ ਐਡੇ ਤਗੜੇ, ਇਹਨਾਂ ਨੂੰ ਪਤਾ ਕਿੰਨੀ ਟ੍ਰੈਫਿਕ ਆ, ਕਿੰਨੀਆਂ ਗੱਡੀਆਂ ਉੱਥੇ ਲੱਗੀਆਂ ਸੜਕਾਂ ਦੇ ਉੱਤੇ, ਬੇਹਾਲ ਹੀ ਹੁੰਦਾ, ਤੇ ਇਹ ਗਰੀਬ ਬੰਦਾ ਹੀ ਹਰ ਵੇਲੇ ਪੀਸਿਆ ਜਾਂਦਾ। ਕਿ ਇਹ ਤੇ ਬਹੁਤ ਇੱਕ ਨਜਾਇਜ਼ ਆ ਜਿਹੜਾ ਟ੍ਰੈਫਿਕ ਪੁਲਿਸ ਨੇ ਜਿਹੜਾ ਚਲਾਨ ਕੱਟਿਆ। ਉਹ ਗਰੀਬ ਬੰਦਾ ਵਿਚਾਰਾ ਕਿੱਥੋਂ ਕਮਾਏਗਾ 20,000 ਰੁਪਈਆ ਤੇ ਕਿੱਥੋਂ ਇਹਨੂੰ ਦੇਗਾ? ਉਹਦੀ ਤੇ ਮਸੀਂ ਰੋਟੀ ਨਹੀਂ ਪੂਰੀ ਹੁੰਦੀ ਹੋਣੀ। ਤੇ ਇਹ ਤੇ ਬੜੀ ਇੱਕ ਸ਼ਰਮ ਵਾਲੀ ਗੱਲ। ਨਹੀਂ ਜੀ, ਬਿਲਕੁਲ ਨਜਾਇਜ਼ ਆ। ਮੈਂ ਤੇ ਇਸ ਚੀਜ਼ ਨੂੰ ਕਹਿੰਦਾ ਵਾਂ ਕਿ ਦੇਖੋ, ਅਸੀਂ ਵੀ ਸਰਕਾਰ ਦੇ ਵਿੱਚ ਹੀ ਆ, ਪਰ ਅਸੀਂ ਇਸ ਚੀਜ਼ ਨੂੰ ਲੈ ਕੇ ਚੱਲਦੇ ਆ ਕਿ ਜਿਹੜਾ ਇੱਕ ਯਕਦਮ ਕਿਸੇ ਦਾ 20,000 ਦਾ ਚਲਾਨ ਕੱਟ ਦੇਣਾ, ਉਹ ਬਹੁਤ ਹੀ ਜ਼ਿਆਦਾ ਨਜਾਇਜ਼ ਆ। ਕਿਉਂਕਿ ਚਲੋ ਜੇ ਕਿਤੇ ਕੋਈ ਗਲਤ ਹੈਗਾ, ਅਸੀਂ ਨਹੀਂ ਕਹਿੰਦੇ ਕਿ ਜੇ ਕੋਈ ਗਲਤ ਹੈ ਕਿ ਉਹਦਾ ਚਲਾਨ ਨਾ ਕਰੋ। ਚਲੋ ਉਹਨੂੰ ਵਾਰਨਿੰਗ ਦਿਓ ਜਾਂ ਉਹਨੂੰ 1000, 2000 ਦਾ, ਹੱਦ 5000 ਰੁਪਏ ਤੱਕ ਉਹਨੂੰ ਚਲਾਨ ਕਰਕੇ ਜਿਹੜਾ ਵਾ ਉਹਦਾ ਦਿਓ ਕਿ ਕੱਲ੍ਹ ਨੂੰ ਅਗਲੇ ਨੂੰ ਅਹਿਸਾਸ ਹੋ ਜੇ ਕਿ ਠੀਕ ਹੈ ਯਾਰ, ਮੇਰੀ ਗਲਤੀ ਹੈ ਤੇ ਮੈਂ ਅੱਗੇ ਵਾਸਤੇ ਇਹ ਗਲਤੀ ਨਾ ਕਰਾਂ, ਤੇ ਨਾਲ ਉਹਦੇ ਵੱਲ ਵੇਖ ਕੇ ਲੋਕੀ ਦੂਜੇ ਨਾਲ ਗਲਤੀ ਕਰਨ। ਪਰ ਇੱਕ ਗਰੀਬ ਬੰਦੇ ਦਾ ਜਿਹੜਾ ਚਲਾਨ ਕੱਟਣਾ, ਇਹ ਬੜੀ ਵੱਡੀ ਜਿਹੜੀ ਇੱਕ ਆ ਕਿ ਦੇਖੋ ਜੀ, ਉਹਦੀ ਰੋਜੀ ਰੋਟੀ ਖੋਹੀ ਗਈ ਆ।
ਰੋਜੀ ਰੋਟੀ ਨਹੀਂ ਖੋਹੀ ਗਈ ਉਹਦੇ ਮੂੰਹ ਦੇ ਵਿੱਚੋਂ?
ਉਹ ਮੈਨੂੰ ਪਤਾ ਲੱਗਾ ਕਿ ਵਿਚਾਰਾ ਕਿਰਾਏ ਤੇ ਰਹਿੰਦਾ ਪਿਆ ਵਾ, ਉਹਦੀਆਂ ਬੇਟੀਆਂ ਵੀ ਆ, ਦੋ ਬੱਚੇ ਨੇ। ਉਹ ਉਹਦੇ ਕੋਲ ਤੇ ਫੀਸਾਂ ਨਹੀਂ ਵਿਚਾਰੇ ਕੋਲ ਦਿੱਤੀਆਂ ਜਾਂਦੀਆਂ ਹੋਣੀਆਂ, ਤੇ ਉਹਨੇ ਵਿਚਾਰੇ ਨੇ 20,000 ਰੁਪਈਆ ਕਿੱਥੋਂ ਦੇਣਾ? ਮੈਨੂੰ ਬਹੁਤ ਜ਼ਿਆਦਾ ਦੁੱਖ ਲੱਗਾ ਉਸ ਬੰਦੇ ਦਾ ਕਿ ਇਹ ਜਿਹੜਾ ਚਲਾਨ ਕੀਤਾ, ਬਹੁਤ ਨਜਾਇਜ਼ ਕੀਤਾ। ਮੈਂ ਤੇ ਟ੍ਰੈਫਿਕ ਪੁਲਿਸ ਨੂੰ ਇਹੋ ਹੀ ਕਹਾਂਗਾ ਕਿ ਚਲੋ ਇਸ ਗਰੀਬ ਬੰਦੇ ਦੀਆਂ ਅਸੀਸਾਂ ਲੈਣ ਤੋਂ ਬਿਹਤਰ ਇਹ ਆ ਕਿ ਇੱਕ ਵਾਰੀ ਇਹਨੂੰ ਜਿੱਦਾਂ ਵੀ ਆ ਕਿ ਚਲਾਨ ਆ ਜਿਹੜਾ, ਉਹ ਮਾਫੀਨਾਮੇ ਵਿੱਚ ਵੀ ਬਦਲਿਆ ਜਾਂਦਾ ਕਿ ਇਹਨੂੰ ਇੱਕ ਵਾਰੀ ਮਾਫੀ ਦੇ ਕੇ ਜਾਂ ਇਹਨੂੰ ਚਲਾਨ ਨੂੰ ਛੋਟਾ ਮੋਟਾ ਕਰਕੇ ਉਹ ਗਰੀਬ ਬੰਦੇ ਦਾ ਜਿਹੜਾ ਵਾ ਕੋਈ ਮਸਲਾ ਹੱਲ ਕਰਨ।
ਪ੍ਰਧਾਨ ਜੀ, ਇਹ ਤੇ ਚਲੋ ਮਸਲਾ ਸਾਡੇ ਸਾਹਮਣੇ ਆ ਗਿਆ, ਇਹ ਰੱਖਤਾ, ਤੇ ਉਦਾਂ ਕਿੰਨੇ ਈ-ਰਿਕਸ਼ਾ ਵਾਲੇ ਜਿਹੜੇ ਰੋਜ਼ਾਨਾ ਫਿਰ ਪਰੇਸ਼ਾਨ ਹੁੰਦੇ ਹੋਣਗੇ?
ਦੇਖੋ ਜੀ, ਜਿਹੜੇ ਹੁਣ ਆਮ ਜਿੱਦਾਂ ਹੁਣ ਪਬਲਿਕ ਆ, ਹੁਣ ਆਮ ਪਾਰਟੀ ਆ ਜਿਹੜੀ ਆਮ ਬੰਦੇ ਦੀ ਪਾਰਟੀ ਆ। ਹੁਣ ਜੇ ਆਮ ਬੰਦਾ ਹੀ ਉਹ ਜੇ ਪਿਸਿਆ ਜਾਏਗਾ ਤੇ ਕੱਲ੍ਹ ਨੂੰ ਜਿਹੜੀ ਆ ਪਾਰਟੀ ਵਾਸਤੇ ਬਹੁਤ ਜ਼ਿਆਦਾ ਮੁਸ਼ਕਲ ਆ। ਭਾਵੇਂ ਮੈਂ ਇਸ ਪਾਰਟੀ ਦੇ ਨਾਲ ਸਮਰਥਨ ਵੀ ਰੱਖਦਾ ਵਾਂ, ਪਰ ਫੇਰ ਵੀ ਮੈਂ ਜਿੱਥੇ ਗਲਤ ਗੱਲ ਹੈ, ਮੈਂ ਉੱਥੇ ਗਲਤੀ ਗੱਲ ਕਹਾਂਗਾ। ਮੈਂ ਤੇ ਭਗਵੰਤ ਮਾਨ ਜੀ ਨੂੰ ਔਰ ਸਾਡੇ ਜਿਹੜੇ ਸ਼ਹਿਰ ਦੇ ਲੋਕਲ ਆਪਣੇ ਹਲਕਾ ਇੰਚਾਰਜ ਹੈਗੇ ਆ, ਮੈਂ ਉਹਨਾਂ ਨੂੰ ਅਪੀਲ ਕਰਦਾ ਵਾਂ ਕਿ ਇਹ ਮਤਲਬ ਕਹਿਣ ਦਾ ਕਿ ਜਿਹੜਾ ਧੱਕਾ ਹੋ ਰਿਹਾ ਵਾ ਗਰੀਬ ਬੰਦੇ ਦੇ ਨਾਲ, ਉਹ ਜਿਹੜਾ ਹਾਂ, ਭਾਵੇਂ ਦੁਕਾਨਦਾਰ ਆ, ਕੋਈ ਵੀ ਆ, ਕਿ ਕਿਉਂਕਿ ਜਿਹੜਾ ਧੱਕਾ ਉਹ ਧੱਕਾ ਹੀ ਆ, ਤੇ ਜੇ ਉਹ ਧੱਕਾ ਹੋ ਰਿਹਾ ਵਾ ਤੇ ਪ੍ਰਸ਼ਾਸਨ ਨੂੰ ਉਹਦੀ ਅਪੀਲ ਕਰਕੇ ਤੇ ਇਸ ਧੱਕੇ ਨੂੰ ਜਿਹੜਾ ਰੋਕਿਆ ਜਾਵੇ।
ਦੁਕਾਨਦਾਰ
ਹਾਂ, ਜਿਹੜਾ ਬੰਦਾ ਗਲਤ ਆ, ਉਹਨੂੰ ਗਲਤ ਦੇ ਹਿਸਾਬ ਨਾਲ ਕਰਨ ਜਾਂ
ਸਰ, 20,000 ਰੁਪਈਆ?
ਉਹ ਦੇਖੋ ਸਰ, 20,000 ਰੁਪਈਆ ਤੇ ਬਹੁਤ ਹੀ ਜ਼ਿਆਦਾ, ਇਹ ਤੇ ਬਹੁਤ ਜ਼ਿਆਦਾ ਧੱਕਾ ਵਾ। ਮੈਂ ਤੇ ਇਹ ਗੱਲ ਕਹਾਂਗਾ ਕਿ ਪ੍ਰਸ਼ਾਸਨ ਨੂੰ ਚਾਹੀਦਾ ਵਾ ਕਿ ਜਿਹੜੇ ਉੱਤੇ ਅਧਿਕਾਰੀ ਵੱਡੇ ਬੈਠੇ ਨੇ, ਉਹ ਥੋੜ੍ਹਾ ਬਹੁਤਾ ਆਪਣੇ ਜਿਹੜੇ ਥੱਲੇ ਅਫਸਰ ਆ, ਉਹਨਾਂ ਨੂੰ ਕਹਿ ਕੇ ਆ ਕਹਿਣ ਬਈ ਠੀਕ ਆ ਕਿ ਜੇਕਰ ਉਹਨੂੰ ਕਰਨਾ, ਇੱਕ ਅੱਧੀ ਵਾਰੀ ਉਹਨੂੰ ਪਹਿਲਾਂ ਨੋਰਮਲ ਜਿਹਾ ਕਰ ਦਿਓ। ਜੇ ਨਹੀਂ ਬੰਦਾ ਮੰਨਦਾ, ਦੁਬਾਰਾ ਫੇਰ ਲੈ ਦੇ ਕੇ ਸ਼ਹਿਰ ਤੇ ਉਹੀ ਆ, ਉਹੀ ਲੋਕਾਂ ਨੇ ਫੇਰ ਆਉਣਾ। ਜੇ ਨਹੀਂ ਬਣੇ ਤਾਂ ਉਹਨੂੰ ਵੱਧ ਚਲਾਨ ਕੱਟੋ। ਬਾਕੀ ਜੇ ਉਹ ਦੋ ਤਿੰਨ ਚਾਰ ਪੈਪਾਂ ਹੈਗੀਆਂ ਵਾ ਤੇ ਮੇਰਾ ਨਹੀਂ ਖਿਆਲ ਕਿ ਠੀਕ ਆ, ਹੋ ਸਕਦਾ ਕਿ ਉਹਦੀ ਲੈਂਥ ਲੰਮੀ ਹੋ ਸਕਦੀ ਆ, ਪਰ ਇੰਨਾ ਉੱਚਾ ਨਹੀਂ ਹੋ ਸਕਦਾ। ਫੇਰ ਜਿਹੜਾ ਈ-ਰਿਕਸ਼ਾ ਵਾ ਹੈਗਾ, ਉਹ ਵੀ ਹੈਗਾ ਉਹਦਾ ਲੋਡਡ ਆ, ਕਿ ਜਿਹੜਾ ਮਤਲਬ ਕਮਰਸ਼ੀਅਲੀ ਈ-ਰਿਕਸ਼ਾ ਵਾ, ਜਿਹੜਾ ਸਮਾਨ ਢੋ ਸਕਦਾ ਵਾ। ਤੇ ਕੋਈ ਦੂਜਾ ਵੀ ਈ-ਰਿਕਸ਼ਾ ਨਹੀਂ ਆ ਕਿ ਜੇ ਉਹਦੇ ਵਿੱਚ ਹੈਗਾ ਸੀ, ਉਹਨੂੰ ਇੱਕ ਅੱਧੀ ਵਾਰੀ ਗਰੀਬ ਨੂੰ ਸਮਝਾ ਦੇਣਾ ਚਾਹੀਦਾ ਸੀਗਾ। ਜੇ ਨਾ ਸਮਝਣ ਤੇ ਇੱਕ ਅੱਧੀ ਵਾਰੀ ਉਹਨਾਂ ਨੂੰ ਵਾਰਨਿੰਗ ਦੇਣ, ਤਾਂ ਵੀ ਦਿੰਦੇ ਨੇ ਵਾਰਨਿੰਗਾਂ, ਅੱਗੇ ਵੀ ਦਿੰਦੇ ਨੇ, ਮੀਟਿੰਗਾਂ ਹੁੰਦੀਆਂ ਵਾ ਕਈ ਵਾਰੀ, ਉਹਦੇ ਵਿੱਚ ਵੀ ਅਸੀਂ ਕਹਿੰਦੇ ਕਿ ਵਾਰਨਿੰਗਾਂ। ਦੇਖੋ ਜੀ, ਗੱਲ ਇਹ ਆ ਕਿ ਆਖਰ ਜਦੋਂ ਗਰੀਬ ਬੰਦਾ ਸੱਤ ਜਾਂਦਾ ਤੇ ਉਹਨੂੰ ਫਿਰ ਮਜਬੂਰਨ ਸੜਕਾਂ ਉੱਤੇ ਆਉਣਾ ਪੈਂਦਾ। ਜੇ ਏਦਾਂ ਦਾ ਧੱਕਾ ਹੋਏਗਾ ਤੇ ਹੋ ਸਕਦਾ ਕਿ ਦੁਬਾਰਾ ਸੜਕਾਂ ਤੇ ਆ ਕੇ ਸਾਨੂੰ ਇਹਦਾ ਰੋਸ ਮੁਜ਼ਾਹਰਾ ਕਰਨਾ ਪਏਗਾ।